ਤਸਵੀਰਾਂ ਦਿਖਾ ਰਹੇ ਹਾਂ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਕੋਟਸੁਖੀਆ ਦੀਆਂ। ਪਿੰਡ ਕੋਟਸੁਖੀਆ ਦੇ ਛੱਪੜ ਦੀ ਸਫਾਈ ਨੂੰ ਲੈ ਕੇ ਅੱਜ ਪਿੰਡ ਦੇ ਕੁਝ ਵਿਅਕਤੀ ਹੋਏ ਇਕੱਠੇ, ਤਾਂ ਨਾਲ ਉਹਨਾਂ ਵੱਲੋਂ ਜਿਹੜੇ ਖੁਲਾਸੇ ਕੀਤੇ ਗਏ ਆ, ਤੁਸੀਂ ਵੀ ਦੇਖੋ ਪੂਰੀ ਰਿਪੋਰਟ। ਪੰਜਾਬ ਖੁਲਾਸਿਆਂ ਦੇ ਨਾਲ ਨਾਲ ਕਾਫੀ ਸੁਝਾਅ ਵੀ ਦਿੱਤੇ ਗਏ ਆ। ਗੁਰਤੇਜ ਸਿੰਘ ਫੌਜੀ ਅਤੇ ਹੋਰ ਪਿੰਡ ਵਾਸੀ ਮੌਜੂਦ ਸਨ ਤੇ ਉਹਨਾਂ ਨੇ ਕੀ ਕਿਹਾ, ਅ, ਪੂਰੀ ਰਿਪੋਰਟ ਤੁਹਾਨੂੰ ਦਿਖਾਉਣੇ ਆ ਪੰਜਾਬੀ ਵਿਰਸਾ ਨਿਊਜ਼ ਦੇ ਨਾਲ। ਅ, ਜਾਣਕਾਰੀ ਲਈ ਦੱਸ ਦਈਏ ਕਿ ਉਹਨਾਂ ਨੇ ਕਿਹਾ ਛੱਪੜ ਦੀ ਸਫਾਈ ਨੂੰ ਲੈ ਕੇ ਹਰ ਘਰ ਦੇ ਅੱਗੇ ਇੱਕ ਡਸਟਬਿਨ ਲਗਾਇਆ ਜਾਣਾ ਚਾਹੀਦਾ, ਜਿਸ ਕਰਕੇ ਨਾਲੀਆਂ ਦੇ ਵਿੱਚ ਜੋ ਕੂੜਾ ਕਰਕਟ ਇਕੱਠਾ ਹੋ ਰਿਹਾ ਜਾਂ ਲਿਫਾਫੇ ਵਗੈਰਾ ਜਾਂ ਕੋਈ ਹੋਰ ਅ, ਜਿਹੜਾ ਸਮਾਨ ਆ ਉਹ ਇਕੱਠਾ ਹੋ ਕੇ ਪਾਣੀ ਰੁਕ ਜਾਂਦਾ ਤੇ ਉਹ ਪਾਣੀ ਨਾ ਰੁਕੇ, ਉਸ ਕਰਕੇ ਹਰ ਘਰ ਦੇ ਅੱਗੇ ਇੱਕ ਡਸਟਬਿਨ ਲਗਾਇਆ ਜਾਣਾ ਚਾਹੀਦਾ, ਜਿਸ ਕਰਕੇ ਜਿਹੜਾ ਨਾਲੀਆਂ ਦਾ ਪਾਣੀ ਉਹ ਇਕੱਠਾ ਹੋ ਕੇ ਰੁਕ ਜਾਂਦਾ ਤੇ ਜਿਸ ਕਰਕੇ ਗੰਦਾ ਪਾਣੀ ਘਰਾਂ ਦੇ ਵਿੱਚ ਵੜ ਜਾਂਦਾ, ਅ, ਪਾਣੀ ਦਾ ਨਿਕਾਸ ਬੰਦ ਹੋ ਜਾਂਦਾ। ਕੀ ਕਹਿਣਾ ਸੀ ਉਹਨਾਂ ਦਾ, ਆਓ ਗੱਲਬਾਤ ਕਰਦੇ ਹਾਂ। ਤੁਸੀਂ ਦੇਖਦੇ ਰਹੋ ਪੰਜਾਬੀ, ਜ਼ਰੂਰ ਕਰ ਦਿਓ ਤੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਓ।
ਮਨ ਕੱਲਾ ਬਾਨਵੇਂ ਲੈ ਗਿਆ ਭੈਣ ਦੇ ਆਹ ਲੱਤਾਂ ਖਿੱਚਣ ਵਾਲੇ ਉਹਦੇ। ਹੁਣ ਪੁੱਛਣਾ ਡੀਸੀ ਕੋਲ ਕੱਲਾ ਜਾਂਦਾ ਮੈਂ ਇੱਥੇ, ਮੈਂ ਤੈਨੂੰ ਆ ਜਿੰਦੇ ਲਾ ਕੇ ਤੁਸੀਂ ਖੋਲੇ ਨਹੀਂ।
ਕੀ ਨਾਮ ਆ ਬਈ ਤੁਹਾਡਾ?
ਗੁਰਤੇਜ ਸਿੰਘ ਫੌਜੀ, ਪਿੰਡ ਕੋਟਸੁਖੀਆ।
ਅੱਜ ਕਿਸ ਮਸਲੇ ਤੇ ਇਕੱਠੇ ਹੋਏ ਹੋ?
ਅੱਜ ਇਹ ਮਸਲਾ ਹੀ ਛੱਪੜ ਦੇ ਮਸਲੇ 'ਚ ਇਕੱਠੇ ਹੋਏ ਆ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਨੂੰ ਵਧਾਈ ਦਿੰਦਾ, ਜਿਹੜਾ ਹਰੇਕ ਦੀਆਂ ਵਧੀਆ ਖਬਰਾਂ ਲਾਉਂਦਾ, ਇਹ ਜੋ ਲੋਕਾਂ ਦੇ ਦੱਬੇ ਕੁਚਲੇ ਕੰਮ ਚੱਕਦਾ, ਸਰਕਾਰ ਤੱਕ ਪਹੁੰਚਾਉਂਦਾ। ਇਹਦੀ ਬਹੁਤ ਦੇਣ ਆ ਤੁਹਾਡੀ, ਤੁਸੀਂ ਬਹੁਤ ਮਿਹਨਤ ਕਰਦੇ ਆ। ਦੂਸਰਾ, ਇਹ ਸਾਡੇ ਪਿੰਡ ਛੱਪੜ ਦਾ ਇਹ ਹਾਲ ਆ। ਇਹ ਬਹੁਤ ਸਰਕਾਰਾਂ ਆ ਗਈਆਂ, ਬਹੁਤ ਸਰਪੰਚ ਆ ਗਏ ਇੱਥੇ, ਇਹਦਾ ਮਸਲਾ ਹੱਲ ਨਹੀਂ ਹੋਇਆ। ਗ੍ਰਾਂਟਾਂ ਵੀ ਆ ਗਈਆਂ, ਸਾਨੂੰ ਨਹੀਂ ਪਤਾ ਲੱਗਾ ਗ੍ਰਾਂਟ ਕਿੱਧਰ ਜਾਂਦੀ ਰਹੀ। ਵੀ ਇਹ ਕੋਈ ਖਾਸ ਚੀਜ਼ ਨਹੀਂ ਇਹ। ਤੇ ਹਾਰ ਕੇ ਸਾਰਾ ਛੱਪੜ ਭਰਿਆ ਪਿਆ ਸੀ। ਮੈਂ ਇੱਥੇ ਦੁੱਧ ਲੈ ਕੇ ਆਉਣਾ ਡੇਅਰੀ ਤੋਂ, ਉਹ ਮੈਨੂੰ ਉਹਦੇ ਫੌਜੀਆ ਮਸਲਾ ਕੀ ਆ, ਪਰ ਮੈਨੂੰ ਇੰਨਾ ਪਤਾ ਵੀ ਮਹਾਰਾਜ ਦੀ ਕਿਰਪਾ ਆਪਣੇ ਤੇ, ਜਿਹੜਾ ਕੰਮ ਨੂੰ ਹੱਥ ਪਾਇਆ ਕੰਮ ਰਹਿਣ ਨਹੀਂ ਦਿੰਦੇ ਹੁੰਦੇ। ਇਹ ਸੀਵਰੇਜ ਚਾਲੂ ਕਰਤਾ ਆਪਾਂ।
ਹੁਣ ਮੇਰੀ ਸੈਕਟਰੀ ਨਾਲ ਗੱਲ ਹੋਈ ਆ, ਜਿੰਨਾ ਪਿੰਡ ਆ ਸਾਰਾ ਸਾਰੀਆਂ ਗਲੀਆਂ ਨਾਲੀਆਂ ਸਾਫ਼ ਕਰਾਉਣੀਆਂ। ਉਦੋਂ ਬਾਅਦ ਹੋਰ ਮੈਂ ਗੱਲ ਕੀਤੀ ਸੈਕਟਰੀ ਨਾਲ ਵੀ ਆਪਣਾ ਇੱਕ ਵਿਚਾਰ ਆ, ਸਾਰੇ ਪਿੰਡ ਦੇ ਵਿੱਚ ਨਾ ਘਰ ਘਰ ਦੇ ਵਿੱਚ ਲਾਏ ਜਾਣ ਕਚਰੇ ਵਾਲੇ ਡਸਟਬਿਨ, ਉਹ ਕੰਧਾਂ ਨਾਲ ਫਿੱਟ ਕੀਤੇ ਜਾਣ, ਕਿਉਂ ਚੋਰ ਵੀ ਬਹੁਤ ਤੇਜ਼ ਪਏ ਆ, ਚੱਕ ਕੇ ਵੇਚ ਦੇਣਗੇ ਉਹ। ਉਹ ਨਟ ਲਾ ਕੇ ਵੀ ਕੋਈ ਬੋਤਲ ਲਿਫਾਫਾ ਆਉਂਦਾ ਘਰੋਂ ਬਾਹਰ ਕੱਢ ਕੇ ਉਹ ਚ ਪਾ ਦੇ, ਕਿਉਂ ਇੱਥੇ ਬਹੁਤ ਲੋਕ ਫਿਰਦੇ ਆ। ਸਾਡੇ ਪਿੰਡ ਕੁਆੜ ਦਾ ਜਗ੍ਹਾ ਵੀ ਹੈਗੀ ਆ, ਕੁਆੜ ਦਾ ਕੰਮ ਚੱਲਦਾ ਇੱਥੇ, ਉਹ ਉੱਥੇ ਵੇਚ ਕੇ ਨਾਲੇ ਆਪਦੇ ਪੈਸੇ ਵੱਟਣਾ, ਨਾਲੇ ਪਿੰਡ ਚੋਂ ਗੰਦ ਪੈਣੋਂ ਹਟ ਜੇ। ਅਸੀਂ ਤਾਂ ਲੋਕਾਂ ਨੂੰ ਬੇਨਤੀ ਕਰਦੇ ਸਾਰੇ ਸਾਥ ਦਿਓ ਯਾਰ, ਕੋਈ ਮੇਰੇ ਘਰ ਦਾ ਕੰਮ ਤਾਂ ਹੈ ਨਹੀਂ ਆ। ਆ ਜਿੰਨੇ ਇਕੱਠੇ ਇਹਨਾਂ ਦਾ ਇਹਨਾਂ ਦਾ ਪਰਸਨਲ ਕੰਮ ਹੈ ਨਹੀਂ, ਇਹ ਸਾਰੇ ਆ ਸੰਯੋਗ ਵਾਲੇ ਹੀ ਆ। ਸਾਨੂੰ ਕੋਈ ਪਾਰਟੀ ਦਾ ਮਤਲਬ ਨਹੀਂ ਵੀ ਯਾਰ ਖਣੀ ਤਾਂ ਪਾਰਟੀ ਬਾਰੇ ਵੋਟਾਂ ਬਣਾਉਂਦੇ ਆ, ਅਸੀਂ ਕੀ ਲੈਣਾ ਵੋਟਾਂ ਤੇ ਯਾਰ। ਪਿੰਡ ਦੀ ਸਾਡੀ ਪਿੰਡ ਸਾਡੇ ਬੁਰੀ ਹਾਲਤ ਆ। ਹੁਣ ਨਰੇਗਾ ਦਾ ਹੁਣ ਕੱਸੀਆਂ ਪਹਿਲਾਂ ਵੀ ਚੱਲਦੀਆਂ ਰਹੀਆਂ, ਪਿੰਡ ਜਿਹੜਾ ਗੰਦ ਪਿਆ ਕੱਸੀਆਂ ਨਰੇਗਾ ਲਈ ਬੈਠੇ ਆ। ਨਰੇਗਾ ਹੈ ਕਾਹਦੇ ਹੱਥੇ ਆ? ਉਹ ਗੱਲ ਤਾਂ ਇਹ ਹੋ ਗਈ ਆ, ਅੱਗਾ ਦੌੜ ਪਿੱਛਾ ਚੌੜ, ਉੱਥੇ ਸਫਾਈ ਪਿੰਡ 'ਚ ਗੰਦ। ਅਸੀਂ ਤਾਂ ਸਰਕਾਰਾਂ ਨੂੰ ਬੇਨਤੀ ਕਰਦੇ ਆ, ਮੈਂ ਮੁੱਖ ਮੰਤਰੀ ਨੂੰ ਇਹ ਗੱਲ ਕਹਿਣਾ, ਇਲਾਕੇ ਦੇ ਸਪੀਕਰ ਸਾਹਿਬ ਨੂੰ ਇਹ ਗੱਲ ਕਹਿਣਾ, ਕੁਲਤਾਰ ਸੰਧਵਾਂ ਨੂੰ, ਵੀ ਜਨਾਬ ਜਿੰਨੇ ਨਰੇਗਾ ਵਾਲੇ ਆ ਨਾ, ਇਹ ਪਿੰਡਾਂ 'ਚ ਪਹਿਲਾਂ ਸਫਾਈ ਕਰਾਓ। ਪਿੰਡ ਉਹ ਸਕੂਲ ਹੋ ਗਏ, ਹੁਣ ਬਾਰਿਸ਼ ਆ ਜਾਣੀ ਆ, ਬੱਚੇ ਪੜ੍ਹਨ ਜਾਣਾ, ਸੱਪ ਸੜੂਤੀਆਂ ਬਾਹਰ ਨਿਕਲਣੀਆਂ, ਜੇ ਕਿਸੇ ਦੀ ਮੌਤ ਹੋ ਗਈ ਆ ਉਹ ਬੱਚਾ ਲੱਖਾਂ ਨੇ ਕਰੋੜੀ ਆਹ ਕੰਮ ਕਰਨ ਵਾਲੇ ਆ, ਕੱਸੀਆਂ ਨਾਲੀਆਂ ਉਹ ਤੋਂ ਬਾਅਦ ਚ ਆ। ਇਹ ਸਾਡੀ ਇਹ ਬੇਨਤੀ ਆ।
ਜਿਹੜੇ ਛੱਪੜ ਨੂੰ ਲੈ ਕੇ ਸਫਾਈ ਕਿਸ ਤਰ੍ਹਾਂ ਦੀ ਕਰਵਾਈ ਜਾ ਰਹੀ ਹੈ ਤੁਹਾਨੂੰ?
ਛੱਪੜ ਤਾਂ ਅਸੀਂ ਵਧੀਆ ਕਰ ਦਾਂਗੇ ਜੀ, ਛੱਪੜ 'ਚ ਪਾਣੀ ਨਹੀਂ ਮਿਲਣਾ, ਇੱਕ ਬੂੰਦ ਪਾਣੀ ਛੱਡਣਾ ਛੱਪੜ 'ਚ ਆਈ। ਕਿਉਂ ਜਦੋਂ ਛੱਪੜ ਦਾ ਮਤਲਬ ਇਹ ਕੀ ਆ, ਮੀਂਹ ਆਉਂਦਾ ਛੱਪੜ ਪਹਿਲਾਂ ਭਰਿਆ ਹੁੰਦਾ, ਜੇ ਪਹਿਲਾਂ ਛੱਪੜ ਖਾਲੀ ਹੋਊ ਮੀਂਹ ਦਾ ਪਾਣੀ ਫਿਰ ਛੱਪੜ ਸੰਭਾਲ ਲਊਗਾ। ਦੂਜਾ ਮਸਲਾ ਇਹ 'ਚ ਜਿੰਨੇ ਪੰਚਾਇਤਾਂ ਆਈਆਂ ਇਹਨਾਂ ਨੇ ਇਹ ਕੰਮ ਨਹੀਂ ਕੀਤਾ। ਹੁਣ ਬਾਰਿਸ਼ ਦੇ ਵਿੱਚ ਲਾਈਟ ਚਲੀ ਜਾਂਦੀ ਆ, ਇੱਥੇ ਜਨਰੇਟਰ ਲਾ ਕੇ ਰੱਖਿਆ ਹੋਵੇ, ਜਨਰੇਟਰ ਚੱਲੇ ਪਾਣੀ ਚੱਕ ਕੇ ਮੋਟਰਾਂ ਬਾਹਰ ਬਣ, ਛੱਪੜ 'ਚ ਪਾਣੀ ਖੜੇ ਹੀ ਨਾ, ਤਾਂ ਹੀ ਪਿੰਡ ਸਾਡਾ ਡੁੱਬਦਾ। ਸਾਡੇ ਪਿੰਡ ਦੀ ਬੁਰੀ ਹਾਲਤ ਸੀ, ਜਿਹਦਾ ਨਾ ਸਫਾਈ ਕਰਾਉਂਦੇ ਅਸੀਂ ਤਾਂ ਪਿੰਡ ਦੀ ਤਾਂ ਹਾਲਤ ਹੀ ਬਹੁਤ ਮਾੜੀ ਹੋਣੀ ਸੀ। ਘਰਾਂ 'ਚ ਪਾਣੀ ਵੜਿਆ ਪਿਆ ਸੀ, ਆਹ ਘਰਾਂ ਵਾਲੇ ਖੜੇ ਪੁੱਛ ਲਓ ਇਹਨਾਂ ਨੂੰ, ਆਪੇ ਕੋਲੇ ਆ ਹਾਂ।
ਗੋਡੇ ਗੋਡੇ ਪਾਣੀ ਖੜਾ ਹੀ ਘਰਾਂ 'ਚ ਗੋਡੇ ਗੋਡੇ। ਤੀਜੀ ਵਾਰ ਪਾਣੀ ਮੇਰੇ ਘਰੇ ਵੜ ਗਿਆ।
ਬਸ।